ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਕੀ। ਸੋ ਅਸੀਂ ਜੋ ਵਿਸ਼ਾ ਸਿੱਖਦੇ ਆ ਰਹੇ ਹਾਂ, ਜੋ ਵਿਧਵਾ ਔਰਤ ਦੀ ਜੋ ਕੁੱਪੀ ਦਾ ਜੋ ਤੇਲ ਆ, ਉਸ ਦੇ ਬਾਰੇ ਅਸੀਂ ਸਿੱਖਦੇ ਆ ਰਹੇ ਹਾਂ। ਦੂਸਰਾ ਰਾਜਾ ਚੌਥੇ ਅਧਿਆਇ ਦੇ ਵਿੱਚ ਇੱਕ ਕਿੱਸਾ ਜੋ ਆ ਸਾਨੂੰ ਪੜ੍ਹਨ ਵਾਸਤੇ ਮਿਲਦਾ ਆ, ਔਰ ਇਹ ਉਸ ਦੇ ਵਿੱਚ ਤੀਸਰਾ ਵੀਡੀਓ ਆ। ਸੋ ਪਹਿਲੇ ਭਾਗ ਦੇ ਵਿੱਚ ਅਸੀਂ ਦੇਖਿਆ ਸੀ ਕਰਜ਼ੇ ਦੇ ਬਾਰੇ, ਕਿਉਂਕਿ ਇਸ ਵਿਧਵਾ ਔਰਤ ਦਾ ਜੋ ਪਤੀ ਉਹ ਕਰਜ਼ਾਈ ਹੋ ਕੇ ਮਰਿਆ। ਔਰ ਦੂਸਰੇ ਹਿੱਸੇ ਵਿੱਚ ਅਸੀਂ ਦੇਖਿਆ ਕਿ ਇਸ ਵਿਧਵਾ ਔਰਤ ਨੇ ਜੋ ਆ ਉਹ ਇੱਧਰ ਉੱਧਰ ਵਿਅਰਥ ਦੁਹਾਈਆਂ ਦੇਣ ਦੀ ਬਜਾਏ ਇਸਨੇ ਖੁਦਾ ਦੇ ਦਾਸ ਦੇ ਅੱਗੇ ਆ ਕੇ ਦੁਹਾਈ ਦਿੱਤੀ। ਸੋ ਇਸ ਚੀਜ਼ ਨੂੰ ਅਸੀਂ ਕਾਫੀ ਖੋਲ੍ਹ ਕੇ ਸਿੱਖਿਆ ਕਿ ਅਸੀਂ ਕਿਸ ਪ੍ਰਕਾਰ ਵਿਅਰਥ ਦੁਹਾਈਆਂ ਦੇਣ ਤੋਂ ਬਚਣਾ ਆ ਔਰ ਇੱਕ ਜਿਉਂਦੇ ਪਰਮੇਸ਼ਰ ਦੇ ਅੱਗੇ ਆਪਣੀਆਂ ਦੁਹਾਈਆਂ ਜੋ ਅਸੀਂ ਪੇਸ਼ ਕਰਨੀਆਂ ਆ, ਜਾਂ ਖੁਦਾ ਦੇ ਉਹ ਲੋਕ ਜਿਹੜੇ ਪਰਮੇਸ਼ਰ ਸਾਨੂੰ ਦਿਖਾਉਂਦਾ, ਉਹਨਾਂ ਦੇ ਅੱਗੇ ਆ ਕੇ ਹੀ ਅਸੀਂ ਆਪਣਾ ਮਨ ਜਿਹੜਾ ਵਾ ਖੋਲ੍ਹਣਾ ਆ। ਅਸੀਂ ਹਰ ਕਿਸੇ ਦੇ ਅੱਗੇ, ਸੰਸਾਰ ਦੇ ਲੋਕਾਂ ਦੇ ਅੱਗੇ ਅਸੀਂ ਆਪਣਾ ਦਿਲ ਨੂੰ ਨਹੀਂ ਖੋਲ੍ਹਣਾ। ਸੋ ਅੱਜ ਅਸੀਂ ਇਸ ਸੀਰੀਜ਼ ਦੇ ਵਿੱਚ ਅੱਗੇ ਵਧਦੇ ਹਾਂ। ਤੀਸਰਾ ਹਿੱਸਾ ਜੋ ਅਸੀਂ ਸਿੱਖਣ ਜਾ ਰਹੇ ਹਾਂ, ਉਹ ਕੀ ਆ ਕਿ ਦੂਸਰਾ ਰਾਜਾ 4 ਦਾ 2 ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਸੋ ਇਸ ਜਗ੍ਹਾ ਤੇ ਲਿਖਿਆ, ਤਾਂ ਅਲੀਸ਼ਾ ਨੇ ਉਸ ਨੂੰ ਆਖਿਆ, "ਮੈਂ ਤੇਰੇ ਲਈ ਕੀ ਕਰਾਂ?" ਸੋ ਜਿਸ ਸਮੇਂ ਅਲੀਸ਼ਾ ਨਬੀ ਨੇ ਇਹ ਸਵਾਲ ਜੋ ਆ ਰੱਖਿਆ ਆ ਕਿ ਤੂੰ ਬੋਲ, ਮੈਂ ਤੇਰੇ ਲਈ ਕੀ ਕਰਾਂ, ਤੇ ਉਸ ਸਮੇਂ ਇਸ ਵਿਧਵਾ ਔਰਤ ਨੇ ਕੋਈ ਵਿਅਰਥ ਜੋ ਆ ਮੰਗ ਅਲੀਸ਼ਾ ਦੇ ਅੱਗੇ ਨਹੀਂ ਰੱਖ ਦਿੱਤੀਆਂ ਖੋਲ੍ਹ ਕੇ, ਆਪਣੀਆਂ ਕੋਈ ਵਿਅਰਥ ਮੰਗਾਂ ਜਿਹੜੀਆਂ ਉਹਨੇ ਨਹੀਂ ਰੱਖੀਆਂ, ਕਿਉਂਕਿ ਉਸ ਵਕਤ ਇੱਕ ਹੀ ਚੀਜ਼ ਜਿਹੜੀ ਆ ਉਹਦੇ ਜ਼ਿਹਨ 'ਚ ਆ ਕਿ ਮੈਨੂੰ ਉਸ ਕਰਜ਼ੇ ਤੋਂ ਛੁਟਕਾਰਾ ਚਾਹੀਦਾ ਆ, ਜਿਸ ਕਰਜ਼ੇ ਨੇ ਇੱਕ ਗੁਲਾਮੀ ਦੀ ਤਲਵਾਰ ਜੋ ਆ ਇਸ ਸਮੇਂ ਸਿਰ ਤੇ ਲਟਕਾ ਕੇ ਰੱਖ ਦਿੱਤੀ ਆ ਮੇਰੇ ਪਰਿਵਾਰ ਦੇ ਉੱਤੇ। ਇਸ ਲਈ ਇਸ ਵਕਤ ਜੋ ਆ ਇਸ ਵਿਧਵਾ ਔਰਤ ਲਈ ਕਰਜ਼ੇ ਤੋਂ ਛੁਟਕਾਰਾ ਪਾਉਣ ਤੋਂ ਉੱਪਰ ਹੋਰ ਕੋਈ ਵਿਸ਼ਾ ਇਸ ਦਾ ਨਹੀਂ ਹੋ ਸਕਦਾ ਕਿ ਜਿਹੜਾ ਇਹ ਉਹਨਾਂ ਵਿਸ਼ਿਆਂ ਦੀ ਮੰਗ ਕਰੇ ਜਾਂ ਉਹਨਾਂ ਵਿਸ਼ਿਆਂ ਲਈ ਦੁਹਾਈ ਦੇ, ਜਦੋਂ ਤੱਕ ਉਹ ਕਰਜ਼ੇ ਦੀ ਤਲਵਾਰ, ਗੁਲਾਮੀ ਦੀ ਤਲਵਾਰ ਇਹਦੇ ਸਿਰ ਤੇ ਲਟਕ ਰਹੀ ਹੈ। ਸੋ ਇੱਥੇ ਅਸੀਂ ਇੱਕ ਆਤਮਿਕ ਸੰਦੇਸ਼ ਸਾਨੂੰ ਕੀ ਸਿੱਖਣ ਵਾਸਤੇ ਮਿਲਦਾ ਆ ਕਿ ਅੱਜ ਕਿਹੜਾ ਵਿਅਕਤੀ ਆ ਜਿਹੜਾ ਪਾਪ ਤੋਂ ਨਜਾਤ ਪਾਉਣ ਲਈ ਖੁਦਾ ਦੇ ਅੱਗੇ ਦੁਹਾਈਆਂ ਦਿੰਦਾ ਆ, ਜਿਹੜਾ ਪਾਪ ਤੋਂ ਛੁਟਕਾਰਾ ਪਾਉਣ ਵਾਸਤੇ ਖੁਦਾ ਦੇ ਅੱਗੇ ਅੱਥਰੂ ਵਹਾਉਂਦਾ, ਖੁਦਾ ਦੇ ਚਰਨਾਂ 'ਚ ਆਉਂਦਾ, ਜਿਸ ਨੂੰ ਉਹ ਨਿਆਂ ਦੀ ਤਲਵਾਰ ਆਪਣੇ ਉੱਤੇ ਲਟਕਦੀ ਨਜ਼ਰ ਆ ਜਾਂਦੀ ਆ, ਜਿਸ ਨੂੰ ਖੁਦਾ ਦਾ ਵਚਨ ਸਮਝ ਆ ਜਾਂਦਾ ਆ ਕਿ ਪਾਪ ਦੀ ਮਜ਼ਦੂਰੀ ਜੋ ਆ ਉਹ ਮੌਤ ਆ। ਰੋਮੀ 6 ਅਧਿਆਇ ਉਸ ਦਾ 23 ਵਚਨ 'ਚ ਇਸ ਤਰ੍ਹਾਂ ਪ੍ਰਭੂ ਦਾ ਦਾਸ ਲਿਖਦਾ ਕਿ ਜੋ ਪਾਪ ਦੀ ਮਜ਼ਦੂਰੀ ਜੋ ਆ ਉਹ ਮੌਤ ਆ। ਸੋ ਉਹ ਮੌਤ ਜਿਹਨੂੰ ਨਜ਼ਰ ਆ ਜਾਂਦੀ ਆ ਕਿ ਇਹ ਨਿਆਂ ਦੀ ਤਲਵਾਰ ਜੋ ਖੁਦਾ ਦੀ ਆ, ਇਹ ਸਾਡੇ ਸਿਰ ਤੇ ਲਟਕ ਰਹੀ ਆ ਔਰ ਕਦੀ ਵੀ ਇਹ ਤਲਵਾਰ ਸਾਡੇ ਉੱਤੇ ਚੱਲ ਸਕਦੀ ਆ ਔਰ ਕਦੀ ਵੀ ਅਨੰਤ ਕਾਲ ਦੀ ਮੌਤ ਵਿੱਚ ਜੋ ਆ ਸਾਨੂੰ ਲੈ ਕੇ ਜਾ ਸਕਦੀ ਆ।
ਸੋ ਜਿਹੜੇ ਵਿਅਕਤੀ ਨੂੰ ਇਹ ਭੇਤ ਸਮਝ ਆ ਜਾਂਦਾ ਆ, ਉਹ ਵਿਅਕਤੀ ਲਈ ਫਿਰ ਇਸ ਤੋਂ ਉੱਪਰ ਦਾ ਹੋਰ ਕੋਈ ਵਿਸ਼ਾ ਨਹੀਂ ਰਹਿ ਜਾਂਦਾ। ਉਹ ਕਦੀ ਵਿਅਰਥ ਵਿਸ਼ਿਆਂ ਲਈ ਦੁਹਾਈਆਂ ਨਹੀਂ ਦਿੰਦਾ। ਉਹ ਸਭ ਆਪਣੇ ਸੰਸਾਰ ਦੇ ਵਿਸ਼ਿਆਂ ਨੂੰ ਇੱਕ ਸਾਈਡ ਤੇ ਕਰਕੇ ਉਹ ਖੁਦਾ ਦੇ ਅੱਗੇ ਡਿੱਗਦਾ ਆ ਕਿ ਹੇ ਪ੍ਰਭੂ, ਤੂੰ ਮੇਰੇ ਪਾਪ ਤੋਂ ਮੈਨੂੰ ਛੁਟਕਾਰਾ ਦੇ, ਤਾਂ ਕਿ ਇਹ ਨਿਆਂ ਦੀ ਤਲਵਾਰ ਜੋ ਮੇਰੇ ਉੱਤੇ ਲਟਕ ਰਹੀ ਆ, ਇਹ ਮੇਰੇ ਉੱਤੋਂ ਹਟ ਜਾਏ, ਮੈਂ ਇਸ ਦੇ ਹੇਠੋਂ ਨਿਕਲ ਆਵਾਂ ਔਰ ਮੈਂ ਸੁਰੱਖਿਅਤ ਹੋ ਜਾਵਾਂ। ਜਿਸ ਤਰ੍ਹਾਂ ਇਸ ਵਿਧਵਾ ਔਰਤ ਨੂੰ ਆਪਣੇ ਸਿਰ ਤੇ ਖੜ੍ਹੇ ਉਹ ਵਿਅਕਤੀ ਨਜ਼ਰ ਆਉਂਦੇ ਆ ਕਿ ਜਦੋਂ ਉਹ ਆ ਕੇ ਖੜ੍ਹੇ ਹੋ ਜਾਂਦੇ ਆ ਬੱਚਿਆਂ ਨੂੰ ਗੁਲਾਮੀ ਵਿੱਚ ਲੈ ਕੇ ਜਾਣ ਲਈ, ਤੇ ਉਸ ਵਕਤ ਦਿਲ ਤੇ ਕੀ ਬੀਤਦੀ ਆ, ਕੀ ਗੁਜ਼ਰਦੀ ਆ, ਕੀ ਹਾਲਾਤ ਬਣ ਜਾਂਦੇ ਆ, ਇਹ ਉਹੀ ਜਾਣਦੀ ਆ। ਇਸ ਲਈ ਇਸ ਸਮੇਂ ਇਹਦੇ ਵਾਸਤੇ ਕੋਈ ਆਲੀਸ਼ਾਨ ਘਰ ਮੈਨੂੰ ਮਿਲ ਜਾਏ ਜਾਂ ਮੈਨੂੰ ਕੁਝ ਸੰਸਾਰ ਦੇ ਹੋਰ ਪਦਾਰਥ ਮਿਲ ਜਾਣ, ਇਹਨੂੰ ਉਹਨਾਂ ਚੀਜ਼ਾਂ ਦਾ ਕੋਈ ਮਤਲਬ ਨਹੀਂ ਆ ਕਿ ਮੈਨੂੰ ਚੰਗੀ ਰੋਟੀ ਜਿਹੜੀ ਆ ਮੈਨੂੰ ਖਾਣ ਲਈ ਮਿਲ ਜਾਏ ਜਾਂ ਮੈਨੂੰ ਚੰਗੇ ਸੂਟ ਮਿਲ ਜਾਣ, ਇਹ ਸਭ ਇਹਦੇ ਲਈ ਬੇਕਾਰ ਵਿਸ਼ੇ ਆ। ਇਹਦੇ ਲਈ ਸਿਰਫ ਇੱਕ ਹੀ ਵਿਸ਼ਾ ਮਹੱਤਵਪੂਰਨ ਆ ਕਿ ਇਹ ਜੋ ਮੇਰੇ ਸਿਰ ਤੇ ਖੜ੍ਹੇ ਆ ਮੇਰੇ ਬੱਚਿਆਂ ਨੂੰ ਗੁਲਾਮ ਬਣਾਉਣ ਵਾਸਤੇ, ਇਹਨਾਂ ਤੋਂ ਮੈਨੂੰ ਛੁਟਕਾਰਾ ਚਾਹੀਦਾ ਹੈ। ਕਿਉਂਕਿ ਜਦੋਂ ਤੱਕ ਇਹ ਉਹਨਾਂ ਦੇ ਕਰਜ਼ਾਈ ਆ, ਉਦੋਂ ਤੱਕ ਉਹ ਆਪਣਾ ਅਧਿਕਾਰ ਜਮਾਉਣ ਲਈ ਆ ਜਾਂਦੇ ਆ, ਸਿਰ ਤੇ ਖੜ੍ਹੇ ਹੋ ਜਾਂਦੇ ਆ। ਇਸੇ ਪ੍ਰਕਾਰ ਜਦੋਂ ਤੱਕ ਪਾਪ ਸਾਡੇ ਜੀਵਨ ਦੇ ਵਿੱਚ ਰਾਜ ਕਰ ਰਿਹਾ ਆ, ਉਦੋਂ ਤੱਕ ਸ਼ੈਤਾਨ ਵੀ ਇਹਨਾਂ ਲੋਕਾਂ ਦੀ ਤਰ੍ਹਾਂ ਜਿਹੜੇ ਵਿਧਵਾ ਔਰਤ ਦੇ ਸਿਰ ਤੇ ਸਵਾਰ ਹੋ ਜਾਂਦੇ ਆ ਆਪਣਾ ਅਧਿਕਾਰ ਜਮਾਉਣ ਵਾਸਤੇ, ਸੋ ਇਸੇ ਪ੍ਰਕਾਰ ਸ਼ੈਤਾਨ ਆ ਕੇ ਖੜ੍ਹਾ ਹੋ ਜਾਂਦਾ ਹੈ ਸਾਡੇ ਜੀਵਨ ਦੇ ਉੱਤੇ ਆਪਣਾ ਅਧਿਕਾਰ ਜਮਾਉਣ ਲਈ, ਸਾਨੂੰ ਗੁਲਾਮੀ ਦੇ ਵਿੱਚ ਰੱਖਣ ਵਾਸਤੇ, ਸਾਨੂੰ ਗੁਲਾਮ ਬਣਾਉਣ ਵਾਸਤੇ ਜੋ ਆ ਉਹ ਆ ਜਾਂਦਾ ਆ, ਆਪਣਾ ਅਧਿਕਾਰ ਜਮਾਉਂਦਾ ਆ। ਹੁਣ ਜਿਹੜੇ ਕੁਝ ਸ਼ਾਹੂਕਾਰ ਲੋਕ ਜੋ ਇਸ ਵਿਧਵਾ ਔਰਤ ਦੇ ਘਰ ਆਉਂਦੇ ਆ, ਆਪਣਾ ਅਧਿਕਾਰ ਜਮਾਉਂਦੇ ਤੇ ਬੱਚਿਆਂ ਨੂੰ ਲਿਜਾਣ ਦੀ ਕੋਸ਼ਿਸ਼ ਕਰਦੇ ਆ ਗੁਲਾਮੀ ਵਿੱਚ, ਹੁਣ ਕਿਸ ਤਰ੍ਹਾਂ ਉਹਨਾਂ ਤੋਂ ਛੁਟਕਾਰਾ ਮਿਲੇਗਾ, ਕਿਸ ਤਰ੍ਹਾਂ ਉਹ ਇਹਨਾਂ ਦੇ ਜੀਵਨ ਤੋਂ ਦੂਰ ਹਟਣਗੇ? ਜਦੋਂ ਕੋਈ ਇਹਨਾਂ ਦੇ ਬਦਲੇ ਉਹ ਕੀ ਕਰੇਗਾ, ਕੀਮਤ ਚੁਕਾਏਗਾ ਜਾਂ ਇਹ ਖੁਦ ਕੀਮਤ ਚੁਕਾਉਣਗੇ ਆਪਣੀ। ਜਦੋਂ ਤੱਕ ਉਹਨਾਂ ਦਾ ਪੈਸਾ ਉਹਨਾਂ ਨੂੰ ਨਹੀਂ ਮਿਲ ਜਾਂਦਾ, ਜਦੋਂ ਤੱਕ ਉਹ ਵਸੂਲੀ ਨਹੀਂ ਹੋ ਜਾਂਦੀ, ਉਦੋਂ ਤੱਕ ਉਹ ਇਹਨਾਂ ਦਾ ਖਹਿੜਾ ਨਹੀਂ ਛੱਡਣਗੇ, ਗੱਲਾਂ ਬਾਤਾਂ ਦੇ ਨਾਲ ਉਹ ਨਹੀਂ ਜਾਣਗੇ। ਇਸੇ ਪ੍ਰਕਾਰ ਅਸੀਂ ਸ਼ੈਤਾਨ ਨੂੰ ਗੱਲਾਂ ਬਾਤਾਂ ਦੇ ਨਾਲ ਕਦੀ ਵੀ ਉਹਨੂੰ ਆਪਣੇ ਜੀਵਨ ਤੋਂ ਦੂਰ ਨਹੀਂ ਕਰ ਸਕਦੇ। ਕਦੀ ਅਸੀਂ ਗੱਲਾਂ ਬਾਤਾਂ ਦੇ ਨਾਲ ਉਸ ਦਾ ਅਧਿਕਾਰ ਖਤਮ ਨਹੀਂ ਕਰ ਸਕਦੇ। ਅੱਜ ਬਹੁਤ ਸਾਰੇ ਲੋਕ ਪਾਪ ਵਿੱਚ ਜੀਵਨ ਬਤੀਤ ਕਰਦੇ ਆ, ਪਰ ਗੱਲਾਂ ਬਾਤਾਂ ਵਿੱਚ ਉਹ ਪ੍ਰਭੂ ਯੀਸ਼ੂ ਦੇ ਨਾਂ ਤੇ ਸ਼ੈਤਾਨ ਨੂੰ ਡਾਂਟਦੇ ਆ, ਉਹਨੂੰ ਦੂਰ ਭਜਾਉਣ ਦੀ ਕੋਸ਼ਿਸ਼ 'ਚ ਲੱਗੇ ਰਹਿੰਦੇ ਆ, ਪਰ ਸ਼ੈਤਾਨ ਤੋਂ ਆਪਣਾ ਅਧਿਕਾਰ ਉਦੋਂ ਤੱਕ ਜਮਾਏਗਾ ਹੀ ਜਮਾਏਗਾ ਜਦੋਂ ਤੱਕ ਪਾਪ ਸਾਡੇ ਜੀਵਨ ਦੇ ਵਿੱਚ ਉਹਨੂੰ ਨਜ਼ਰ ਆ ਰਿਹਾ ਹੈ।
ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਸ਼ੈਤਾਨ ਦੇ ਉਸ ਅਧਿਕਾਰ ਨੂੰ ਪੂਰੀ ਤਰ੍ਹਾਂ ਖਤਮ ਕਰਨ ਲਈ ਸਿਰਫ ਗੱਲਾਂ ਬਾਤਾਂ ਨਹੀਂ ਕੀਤੀਆਂ, ਬਲਕਿ ਕੀਮਤ ਚੁਕਾਈ ਹੈ। ਪ੍ਰਭੂ ਯੀਸ਼ੂ ਮਸੀਹ ਨੇ ਕੀਮਤ ਚੁਕਾਈ, ਆਪਣੀ ਜਾਨ ਦਿੱਤੀ। ਪਾਪ ਦੀ ਮਜ਼ਦੂਰੀ ਉਹ ਮੌਤ ਆ, ਉਹ ਕੀਮਤ। ਕੀਮਤ ਕੋਈ ਪੈਸਾ ਧੇਲਾ ਨਹੀਂ ਸੀ। ਜਿਸ ਪ੍ਰਕਾਰ ਪ੍ਰਭੂ ਦੇ ਵਚਨ 'ਚ ਲਿਖਿਆ, ਪਹਿਲਾ ਪਤਰਸ 1 ਅਧਿਆਏ ਉਸ ਦਾ 19 ਵਚਨ, 18-19 ਵਚਨ 'ਚ ਲਿਖਿਆ, ਕਿਉਂ ਜੋ ਤੁਸੀਂ ਜਾਣਦੇ ਹੋ ਭਈ ਤੁਸੀਂ ਜੋ ਆਪਣੀ ਅਕਾਰਥ ਚਾਲ ਤੋਂ ਜਿਹੜੀ ਤੁਹਾਡੇ ਵੱਡਿਆਂ ਤੋਂ ਚਲੀ ਆਈ ਹੈ ਨਿਸਤਾਰਾ ਪਾਇਆ, ਸੋ ਨਾਸਵਾਨ ਵਸਤਾਂ ਅਰਥਾਤ ਚਾਂਦੀ ਸੋਨੇ ਨਾਲ ਨਹੀਂ, ਸਗੋਂ ਮਸੀਹ ਦੇ ਅਮੋਲਕ ਲਹੂ ਨਾਲ ਪਾਇਆ, ਜਿਹੜਾ ਨਿਸ਼ਕਲੰਕ ਅਤੇ ਬੇਦਾਗ ਲੇਲੇ ਦੀ ਨਿਆਈਂ ਸੀ। ਸੋ ਇਸ ਜਗ੍ਹਾ ਤੇ ਪ੍ਰਭੂ ਦਾ ਦਾਸ ਸਾਨੂੰ ਕੀ ਦੱਸਦਾ ਆ ਕਿ ਜੋ ਅਸੀਂ ਛੁਟਕਾਰਾ ਪਾਇਆ ਆ, ਉਹ ਅਸੀਂ ਕੋਈ ਸੋਨੇ ਚਾਂਦੀ ਨਾਲ ਨਹੀਂ ਪਾਇਆ। ਪ੍ਰਭੂ ਯੀਸ਼ੂ ਮਸੀਹ ਨੇ ਜੋ ਸਾਡੀ ਕੀਮਤ ਅਦਾ ਕੀਤੀ ਆ, ਉਹ ਸੋਨਾ ਚਾਂਦੀ ਨਹੀਂ, ਆਪਣਾ ਪਵਿੱਤਰ ਲਹੂ ਵਹਾਇਆ, ਉਸ ਲਹੂ ਦੇ ਦੁਆਰਾ ਕੀਮਤ ਚੁਕਾਈ ਆ। ਫੇਰ ਜਾ ਕੇ ਅਧਿਕਾਰ ਜਮਾਉਣ ਵਾਲਾ ਉਹ ਅੰਧਕਾਰ ਦਾ ਮਹਾਰਾਜਾ ਦੇ ਅਧਿਕਾਰ ਨੂੰ ਪੂਰੀ ਤਰ੍ਹਾਂ ਖਤਮ ਕੀਤਾ ਪ੍ਰਭੂ ਯੀਸ਼ੂ ਮਸੀਹ ਨੇ। ਔਰ ਜਦੋਂ ਸਾਡੇ ਜੀਵਨ ਤੋਂ ਸ਼ੈਤਾਨ ਦਾ ਅਧਿਕਾਰ ਖਤਮ ਹੋ ਜਾਂਦਾ ਆ, ਉਸ ਤੋਂ ਬਾਅਦ ਉਹ ਕਦੀ ਵੀ ਸਾਡੇ ਜੀਵਨ ਤੇ ਆਪਣਾ ਦਾਅਵਾ ਨਹੀਂ ਜਮਾ ਸਕਦਾ। ਉਹ ਕਦੀ ਸਾਡੇ ਜੀਵਨ 'ਚ ਪ੍ਰਵੇਸ਼ ਨਹੀਂ ਕਰ ਸਕਦਾ, ਕਦੀ ਸਾਡੇ ਜੀਵਨ ਦੇ ਵਿੱਚ ਉਹ ਆਪਣੀ ਮਨਮਰਜ਼ੀ ਨਹੀਂ ਕਰ ਸਕਦਾ, ਜਦੋਂ ਤੱਕ ਉਹਨੂੰ ਪ੍ਰਭੂ ਯੀਸ਼ੂ ਮਸੀਹ ਦਾ ਲਹੂ ਸਾਡੇ ਜੀਵਨ ਦੇ ਵਿੱਚ ਨਜ਼ਰ ਆਉਂਦਾ ਹੈ। ਜਿਸ ਪ੍ਰਕਾਰ ਤੁਸੀਂ ਦੇਖ ਸਕਦੇ ਹੋ ਕੂਚ 12 ਅਧਿਆਏ ਵਿੱਚ ਜਦੋਂ 10ਵੀਂ ਵਬਾ ਮਿਸਰੀਆਂ ਦੇ ਉੱਤੇ ਪਈ ਔਰ ਮਿਸਰੀਆਂ ਦੇ ਹਰ ਘਰ ਦੇ ਵਿੱਚ ਇੱਕ ਪਲੋਠਾ ਜੋ ਬੱਚਾ ਉਹਨਾਂ ਦਾ ਮਾਰਿਆ ਗਿਆ ਉਸ ਨਾਸ ਕਰਨ ਵਾਲੇ ਦੇ ਦੁਆਰਾ। ਪਰ ਉਹ ਨਾਸ ਕਰਨ ਵਾਲਾ ਕਿਸੇ ਇੱਕ ਵੀ ਇਸਰਾਈਲੀ ਦੇ ਘਰ ਵਿੱਚ ਪ੍ਰਵੇਸ਼ ਨਹੀਂ ਕਰ ਸਕਿਆ, ਕਿਉਂਕਿ ਇਸਰਾਈਲੀਆਂ ਨੂੰ ਖੁਦਾ ਨੇ ਇੱਕ ਐਸੀ ਸੁਰੱਖਿਆ, ਉਹਨਾਂ ਨੂੰ ਇੱਕ ਸੁਰੱਖਿਆ ਕਵਚ ਦਿੱਤਾ, ਉਹ ਸੀ ਪਸਾਹ ਦਾ ਜੋ ਲੇਲਾ ਸੀ, ਉਸ ਦਾ ਲਹੂ। ਪ੍ਰਭੂ ਨੇ ਬੋਲਿਆ, ਉਹ ਲਹੂ ਤੁਸੀਂ ਕਿੱਥੇ ਲਗਾਉਣਾ? ਆਪਣੇ ਦਰਵਾਜ਼ਿਆਂ ਦੇ ਉੱਪਰ। ਔਰ ਉਸ ਦਰਵਾਜ਼ੇ ਦੇ ਉੱਪਰ ਜਦੋਂ ਲਹੂ, ਪਰਮੇਸ਼ਰ ਨੇ ਕਿਹਾ, ਮੈਂ ਦੇਖਾਂਗਾ, ਤਾਂ ਫਿਰ ਨਾਸ ਕਰਨ ਵਾਲੇ ਨੂੰ ਤੁਹਾਡੇ ਮਾਰਨ ਲਈ ਤੁਹਾਡਿਆਂ ਘਰਾਂ ਵਿੱਚ ਨਾ ਆਉਣ ਦੇਵਾਂਗਾ ਮੈਂ। ਕੂਚ 12 ਦਾ 23 ਵਚਨ ਤੁਸੀਂ ਪੜ੍ਹ ਕੇ ਦੇਖ ਸਕਦੇ ਹੋ। ਇਸ ਜਗ੍ਹਾ ਤੇ ਪਰਮੇਸ਼ਰ ਕਹਿ ਰਿਹਾ ਕਿ ਮੈਂ ਉਸ ਨਾਸ ਕਰਨ ਵਾਲੇ ਨੂੰ ਤੁਹਾਡੇ ਮਾਰਨ ਲਈ ਤੁਹਾਡਿਆਂ ਘਰਾਂ ਵਿੱਚ ਨਹੀਂ ਆਉਣ ਦੇਵਾਂਗਾ, ਜਦੋਂ ਮੈਂ ਤੁਹਾਡੇ ਦਰਵਾਜ਼ੇ ਤੇ ਲਹੂ ਨੂੰ ਦੇਖਾਂਗਾ।
ਸੋ ਉਹ ਲਹੂ ਕੀ ਦਿਖਾ ਰਿਹਾ ਕਿ ਇਸ ਘਰ ਵਿੱਚ ਪਹਿਲਾਂ ਹੀ ਕੋਈ ਮਰ ਚੁੱਕਾ ਆ, ਇਸ ਘਰ ਵਿੱਚ ਹੁਣ ਦੂਸਰਾ ਕੋਈ ਨਹੀਂ ਮਰੇਗਾ। ਸੋ ਇਸੇ ਪ੍ਰਕਾਰ ਪ੍ਰਭੂ ਯੀਸ਼ੂ ਮਸੀਹ ਦਾ ਲਹੂ ਜਦੋਂ ਸਾਡੇ ਜੀਵਨ 'ਚ ਨਜ਼ਰ ਆਉਂਦਾ ਆ, ਉਸ ਵਕਤ ਖੁਦਾ ਕੀ ਦੇਖਦਾ? ਇਸ ਦੇ ਪਾਪ ਲਈ ਪਹਿਲਾਂ ਹੀ ਇੱਕ ਮਰ ਚੁੱਕਾ ਆ ਕੋਈ, ਇਸ ਦੇ ਪਾਪ ਦੀ ਉਹ ਸਾਰੀ ਕੀਮਤ ਕੋਈ ਅਦਾ ਕਰ ਚੁੱਕਾ ਆ, ਇਸ ਲਈ ਹੁਣ ਨਾਸ ਕਰਨ ਵਾਲਾ ਇਹਦੇ ਜੀਵਨ 'ਚ ਹੁਣ ਨਹੀਂ ਜਾ ਸਕਦਾ। ਨਾਸ ਕਰਨ ਵਾਲੇ ਨੂੰ ਪਰਮੇਸ਼ਰ ਕਦੀ ਉਸ ਵਿਅਕਤੀ ਦੇ ਜੀਵਨ 'ਚ ਆਪਣੀ ਮਨਮਰਜ਼ੀ ਨਹੀਂ ਕਰਨ ਦੇਗਾ, ਜਿਸ ਦੇ ਜੀਵਨ 'ਚ ਪ੍ਰਭੂ ਯੀਸ਼ੂ ਮਸੀਹ ਦਾ ਲਹੂ ਨਜ਼ਰ ਆ ਰਿਹਾ ਹੁੰਦਾ ਆ, ਕਿਉਂਕਿ ਲਹੂ ਦੇ ਦੁਆਰਾ ਕੀਮਤ ਚੁਕਾਈ ਗਈ। ਉਹ ਨਿਆਂ ਦੀ ਜੋ ਮੰਗ ਹੁੰਦੀ ਆ ਪਰਮੇਸ਼ਰ ਦੀ, ਉਹ ਨਿਆਂ ਦੀ ਮੰਗ ਪੂਰੀ ਕੀਤੀ ਗਈ ਪ੍ਰਭੂ ਯੀਸ਼ੂ ਮਸੀਹ ਦੇ ਲਹੂ ਦੇ ਦੁਆਰਾ। ਇਸ ਲਈ ਅਧਿਕਾਰ ਜਮਾਉਣ ਵਾਲਾ ਪੂਰੀ ਤਰ੍ਹਾਂ ਬੇਬਸ ਹੋ ਜਾਂਦਾ ਆ। ਉਹ ਕਦੀ ਸਾਡੇ ਜੀਵਨ 'ਚ ਪ੍ਰਵੇਸ਼ ਨਹੀਂ ਕਰ ਪਾਏਗਾ, ਕਦੀ ਅਧਿਕਾਰ ਨਹੀਂ ਜਮਾ ਪਾਏਗਾ, ਜਿਸ ਪ੍ਰਕਾਰ ਮਿਸਰ ਦੇ ਵਿੱਚ ਉਹ ਨਾਸ ਕਰਨ ਵਾਲਾ ਕਿਸੇ ਇੱਕ ਵੀ ਇਸਰਾਈਲੀ ਦੇ ਘਰ ਵਿੱਚ ਪ੍ਰਵੇਸ਼ ਨਹੀਂ ਕਰ ਸਕਿਆ। ਇਹ ਆ ਇੱਕ ਸੁਰੱਖਿਆ, ਖੁਦਾ ਦੀ ਸੁਰੱਖਿਆ। ਔਰ ਜੇ ਇੱਕ ਲੇਲੇ ਦਾ ਲਹੂ ਉਸ ਵਕਤ ਇਸਰਾਈਲੀਆਂ ਨੂੰ ਇਸ ਹੱਦ ਤੀਕ ਦੀ ਸੁਰੱਖਿਆ ਪ੍ਰਦਾਨ ਕਰ ਸਕਦਾ ਸੀ, ਤਾਂ ਪ੍ਰਭੂ ਯੀਸ਼ੂ ਮਸੀਹ ਦਾ ਲਹੂ ਉਸ ਤੋਂ ਕਈ ਹਜ਼ਾਰਾਂ ਗੁਣਾ ਵਧੀਕ ਸੁਰੱਖਿਆ ਸਾਨੂੰ ਪ੍ਰਦਾਨ ਕਰਦਾ ਹੈ। ਇਸ ਲਈ ਇਸ ਕਿੱਸੇ ਦੇ ਵਿੱਚ ਅਸੀਂ ਕੀ ਦੇਖਦੇ ਆ, ਇਸ ਹਿੱਸੇ ਦੇ ਵਿੱਚ, ਕਿ ਇਹ ਜੋ ਵਿਧਵਾ ਔਰਤ ਹੈ, ਇਸ ਦੇ ਅੱਗੇ ਅਲੀਸ਼ਾ ਨਬੀ ਨੇ ਇੱਕ ਸਵਾਲ ਰੱਖਿਆ। ਉਹ ਸਵਾਲ ਕੀ ਆ? ਮੈਂ ਤੇਰੇ ਲਈ ਕੀ ਕਰਾਂ? ਤੋ ਇਸ ਵਿਧਵਾ ਔਰਤ ਨੂੰ ਪਤਾ ਆ ਕਿ ਸੰਸਾਰ ਦੇ ਛੋਟੇ-ਮੋਟਾ ਕੋਈ ਪਦਾਰਥ ਇਸ ਵਕਤ ਮੰਗਣਾ ਜਾਂ ਕੋਈ ਛੋਟੀ-ਮੋਟੀ ਕੋਈ ਵੀ ਲੋੜ ਜ਼ਰੂਰਤ ਜੋ ਅਲੀਸ਼ਾ ਨਬੀ ਦੇ ਅੱਗੇ ਰੱਖਣਾ, ਇਹ ਕੋਈ ਮਾਇਨੇ ਨਹੀਂ ਰੱਖਦਾ ਇਸ ਸਮੇਂ, ਕਿਉਂਕਿ ਗੁਲਾਮੀ ਦੀ ਤਲਵਾਰ ਲਟਕ ਰਹੀ ਆ, ਉਸ ਦੇ ਹੇਠੋਂ ਨਿਕਲਣਾ ਇਸ ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਹੈ। ਇਸ ਲਈ ਅੱਜ ਬਹੁਤ ਸਾਰੇ ਵਿਸ਼ਵਾਸੀ ਜਿਹੜੇ ਕਿ ਪਾਪ ਵਿੱਚ ਜੀ ਰਹੇ ਹੁੰਦੇ ਆ, ਅਜੇ ਤੱਕ ਪਾਪ ਤੋਂ ਨਜਾਤ ਨਹੀਂ ਪਾਈ ਹੁੰਦੀ, ਪਰਮੇਸ਼ਰ ਦੇ ਨਿਆਂ ਦੀ ਤਲਵਾਰ ਸਿਰ ਤੇ ਲਟਕ ਰਹੀ ਹੁੰਦੀ ਆ, ਪਰ ਉਸ ਦੇ ਬਾਵਜੂਦ ਵੀ ਉਹ ਆਪਣੇ ਇਹਨਾਂ ਵਿਅਰਥ ਵਿਸ਼ਿਆਂ ਦੇ ਵਿੱਚ ਫਸੇ ਰਹਿੰਦੇ ਆ। ਇਹਨਾਂ ਸੰਸਾਰ ਦੇ ਇਹ ਨਾਸਵਾਨ ਜੋ ਸੰਸਾਰ ਦੀਆਂ ਵਸਤੂਆਂ, ਉਹਨਾਂ ਵਿਸ਼ਿਆਂ ਦੇ ਵਿੱਚ ਹੀ ਉਲਝੇ ਰਹਿੰਦੇ ਆ, ਐਸੀਆਂ ਮੰਗਾਂ ਖੁਦਾ ਦੇ ਅੱਗੇ ਰੱਖਦੇ ਰਹਿੰਦੇ ਆ ਔਰ ਕਦੀ ਵੀ ਉਹਨਾਂ ਨੂੰ ਇਸ ਗੱਲ ਦੀ ਗੰਭੀਰਤਾ ਹੀ ਨਹੀਂ ਆਉਂਦੀ ਕਿ ਅਸੀਂ ਸਭ ਤੋਂ ਮਹੱਤਵਪੂਰਨ ਜੋ ਚੀਜ਼ ਆ, ਉਹ ਅਜੇ ਤੱਕ ਅਸੀਂ ਖੁਦਾ ਤੋਂ ਨਹੀਂ ਪਾਈ, ਉਹ ਆ ਛੁਟਕਾਰਾ। ਅੱਜ ਬਹੁਤ ਸਾਰੇ ਲੋਕ ਸੰਸਾਰ ਦੇ ਕਿੰਨੇ ਪਦਾਰਥ ਜਿਹੜੇ ਆ, ਉਹ ਮੰਗਦੇ ਆ ਔਰ ਉਹ ਪਾ ਵੀ ਲੈਂਦੇ ਆ, ਉਸ ਤੋਂ ਬਾਅਦ ਉਹ ਗਵਾਹੀਆਂ ਵੀ ਦਿੰਦੇ ਆ, ਅਸੀਂ ਪ੍ਰਭੂ ਤੋਂ ਇਹ ਮੰਗਿਆ, ਅਸੀਂ ਉਹ ਮੰਗਿਆ, ਸਾਨੂੰ ਸਭ ਮਿਲ ਗਿਆ। ਬਹੁਤ ਸਾਰੇ ਉਹ ਲੋਕ ਜਿਹੜੇ ਆਪਣਾ ਧਨ, ਦੌਲਤ, ਸੰਪਤੀ, ਇਹਨਾਂ ਚੀਜ਼ਾਂ ਨੂੰ ਦਿਖਾਉਂਦੇ ਆ ਔਰ ਗਵਾਹੀਆਂ ਦਿੰਦੇ ਆ। ਪਰ ਦੇਖੋ, ਜੇ ਅਜੇ ਵੀ ਉਹ ਗੁਲਾਮ ਬਣਾਉਣ ਵਾਲਾ, ਉਹ ਅਧਿਕਾਰ ਜਮਾਉਣ ਵਾਲਾ ਅਗਰ ਤੁਹਾਡੇ ਜੀਵਨ 'ਚ ਖੜਾ ਆ, ਅਗਰ ਨਿਆਂ ਦੀ ਤਲਵਾਰ ਅਜੇ ਵੀ ਤੁਹਾਡੇ ਸਿਰ ਤੇ ਲਟਕ ਰਹੀ ਆ, ਤਾਂ ਇਹ ਸੰਸਾਰ ਦੇ ਪਦਾਰਥ ਕਿੰਨੇ ਵੀ ਤੁਸੀਂ ਹਾਸਲ ਕਰ ਲਓ, ਇਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਜਦੋਂ ਤੁਸੀਂ ਖੁਦਾ ਦੇ ਸਿੰਘਾਸਨ ਦੇ ਅੱਗੇ ਖੜ੍ਹੇ ਹੋਵੋਗੇ, ਇਹ ਤੁਹਾਨੂੰ ਪਰਮੇਸ਼ਰ ਦੇ ਨਿਆਂ ਦੰਡ ਤੋਂ ਨਹੀਂ ਬਚਾ ਪਾਉਣਗੇ। ਇਸ ਲਈ ਪਰਮੇਸ਼ਰ ਦੇ ਵਚਨ 'ਚ ਲਿਖਿਆ, ਕਹਾਉਤਾਂ 11 ਅਧਿਆਇ ਉਸ ਦੇ 4 ਵਚਨ 'ਚ, ਕਿ ਕ੍ਰੋਧ ਦੇ ਦਿਨ ਧਨ ਤੋਂ ਕੁਝ ਲਾਭ ਨਹੀਂ ਹੁੰਦਾ, ਪਰ ਧਰਮ ਮੌਤ ਤੋਂ ਛੁਡਾ ਲੈਂਦਾ ਹੈ। ਇਸ ਲਈ ਸਭ ਤੋਂ ਜ਼ਰੂਰੀ ਸਾਡੇ ਲਈ ਉਸ ਧਰਮ ਨੂੰ ਪ੍ਰਾਪਤ ਕਰਨਾ ਜਿਹੜਾ ਸਾਨੂੰ ਮੌਤ ਤੋਂ ਛੁਡਾ ਲੈਂਦਾ ਹੈ, ਉਸ ਗੁਲਾਮੀ ਤੋਂ ਛੁਡਾ ਲੈਂਦਾ ਹੈ, ਉਸ ਅਧਿਕਾਰ ਜਮਾਉਣ ਵਾਲੇ ਤੋਂ ਸਾਨੂੰ ਛੁਡਾ ਲੈਂਦਾ ਆ। ਸੋ ਇਸ ਲਈ ਉਹ ਸਾਡੀ ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਆ। ਜਦੋਂ ਤੱਕ ਅਸੀਂ ਪਾਪ ਤੋਂ ਨਿਜਾਤ ਨਹੀਂ ਪਾ ਲੈਂਦੇ, ਉਦੋਂ ਤੱਕ ਸਾਡੇ ਲਈ ਸਾਰੇ ਵਿਸ਼ੇ ਜਿਹੜੇ ਆ, ਉਹਨਾਂ ਦਾ ਕੋਈ ਖਾਸ ਮਹੱਤਵ ਨਹੀਂ ਹੋਣਾ, ਬਲਕਿ ਇੱਕ ਵਿਸ਼ਾ, ਹੇ ਪ੍ਰਭੂ, ਤੇਰੇ ਨਾਮ ਦੇ ਦੁਆਰਾ ਜੋ ਨਿਜਾਤ ਮਿਲਦੀ ਹੈ, ਜੋ ਪਾਪ ਤੋਂ ਛੁਟਕਾਰਾ ਮਿਲਦਾ ਆ, ਉਹ ਛੁਟਕਾਰਾ ਸਾਨੂੰ ਸਭ ਤੋਂ ਪਹਿਲੇ ਚਾਹੀਦਾ ਹੈ। ਇਸ ਲਈ ਜੋ ਸਾਡੀਆਂ ਸੰਸਾਰ ਦੀਆਂ ਕੁਝ ਵੀ ਉਲਝਣਾਂ ਹੁੰਦੀਆਂ ਆ, ਸਾਡੇ ਸੰਸਾਰ ਦੇ ਬਹੁਤ ਵਿਸ਼ੇ ਹੁੰਦੇ ਆ, ਇਹ ਨਹੀਂ ਕਿ ਅਸੀਂ ਉਹਨਾਂ ਲਈ ਪ੍ਰਾਰਥਨਾ ਨਹੀਂ ਕਰਨੀ ਜਾਂ ਨਹੀਂ ਕਰ ਸਕਦੇ। ਪਰਮੇਸ਼ਰ ਹਰ ਇੱਕ ਵਿਸ਼ੇ ਨੂੰ ਸਾਡੇ ਦੱਸਣ ਤੋਂ ਪਹਿਲੋਂ, ਸਾਡੇ ਮੰਗਣ ਤੋਂ ਪਹਿਲੋਂ ਅੱਛੀ ਤਰ੍ਹਾਂ ਸਮਝਦਾ ਆ, ਉਹ ਜਾਣਦਾ ਆ, ਔਰ ਉਹ ਖੁਦਾ ਸਾਨੂੰ ਆਪਣੇ ਇੰਤਜ਼ਾਮ ਜਿਹੜੇ ਆ, ਸਾਡੇ ਬਿਨਾਂ ਬੋਲੇ ਹੀ ਉਹ ਕਰਨ ਦੀ ਸਮਰੱਥ ਰੱਖਦਾ ਹੈ। ਪਰ ਉਹ ਖੁਦਾ ਚਾਹੁੰਦਾ ਆ ਕਿ ਸਭ ਤੋਂ ਪਹਿਲੇ ਅਸੀਂ ਖੁਦਾ ਦੇ ਘਰਾਣੇ ਦੇ ਇੱਕ ਸਦੱਸਿਆ ਬਣ ਜਾਈਏ, ਪਰਮੇਸ਼ਰ ਦੇ ਘਰਾਣੇ ਦੇ ਇੱਕ ਮੈਂਬਰ ਬਣ ਜਾਈਏ। ਜਿਸ ਪ੍ਰਕਾਰ ਅਫਸੀਆਂ 2 ਦਾ 19 ਵਚਨ 'ਚ ਲਿਖਿਆ, ਸੋ ਹੁਣ ਤੋਂ ਤੁਸੀਂ ਓਪਰੇ ਅਤੇ ਪਰਦੇਸੀ ਨਹੀਂ, ਸਗੋਂ ਸੰਤਾਂ ਦੇ ਵਤਨੀ ਅਤੇ ਪਰਮੇਸ਼ਰ ਦੇ ਘਰਾਣੇ ਦੇ ਹੋ। ਸੋ ਇਸ ਜਗ੍ਹਾ ਦੇ ਉੱਤੇ ਮਤਲਬ ਕਿੰਨੀ ਇੱਕ ਵੱਡੀ ਇੱਕ ਖੁਦਾ ਦੀ ਇੱਕ ਆਸ਼ੀਸ਼ ਜੋ ਸਾਡੇ ਵਾਸਤੇ ਲਿਖੀ ਗਈ ਆ ਕਿ ਜਦੋਂ ਅਸੀਂ ਨਵੇਂ ਸਿਰੇ ਤੋਂ ਜਨਮ ਪਾ ਲੈਂਦੇ ਹਾਂ, ਅਸੀਂ ਖੁਦਾ ਦੇ ਘਰ ਵਿੱਚ ਇੱਕ ਸਦੱਸ, ਇੱਕ ਮੈਂਬਰ ਬਣ ਜਾਂਦੇ ਹਾਂ ਅਸੀਂ। ਪਰਮੇਸ਼ਰ ਜੋ ਆ, ਉਹ ਸਾਡੀ ਹਰ ਜ਼ਿੰਮੇਵਾਰੀ ਜਿਹੜੀ ਆ, ਉਹ ਆਪਣੇ ਕੰਧੇ ਉੱਤੇ ਲੈ ਲੈਂਦਾ ਹੈ। ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ, ਮੱਤੀ 6 ਅਧਿਆਇ ਉਸ ਦਾ 33 ਵਚਨ ਦੇ ਵਿੱਚ ਪ੍ਰਭੂ ਨੇ ਕਿਹਾ, ਤੁਸੀਂ ਪਹਿਲਾਂ ਉਹਦੇ ਰਾਜ ਅਤੇ ਉਹਦੇ ਧਰਮ ਨੂੰ ਭਾਲੋ ਤਾਂ ਤੁਹਾਨੂੰ ਇਹ ਸਾਰੀਆਂ ਵਸਤਾਂ ਵੀ ਦਿੱਤੀਆਂ ਜਾਣਗੀਆਂ। ਸੋ ਖੁਦਾ ਜ਼ਿੰਮੇਵਾਰੀ ਲੈ ਰਿਹਾ ਹੈ, ਦਿੱਤੀਆਂ ਜਾਣਗੀਆਂ ਇਹ ਸਾਰੀਆਂ ਵਸਤੂਆਂ। ਜੋ ਪਿੱਛੇ ਪ੍ਰਭੂ ਜ਼ਿਕਰ ਕਰਦਾ ਆ ਕਿ ਤੁਸੀਂ ਇਹ ਚਿੰਤਾ ਨਾ ਕਰੋ, ਅਸੀਂ ਕੀ ਖਾਵਾਂਗੇ, ਕੀ ਪਹਿਨਾਂਗੇ, ਮਤਲਬ ਜੋ ਤੁਹਾਡੀਆਂ ਮੁੱਢਲੀਆਂ ਜ਼ਰੂਰਤਾਂ ਆ, ਜੋ ਖੁਦਾ ਤੁਹਾਡੇ ਜੀਵਨ ਨਾਲ ਸੰਬੰਧਿਤ ਦੇਖਦਾ ਹੈ, ਜੋ ਜੀਵਨ ਗੁਜ਼ਰ ਬਸਰ ਕਰਨ ਵਾਸਤੇ ਜੋ ਤੁਹਾਡੀਆਂ ਜ਼ਰੂਰਤਾਂ ਆ, ਉਹ ਪਰਮੇਸ਼ਰ ਕਹਿੰਦਾ ਮੈਂ ਜ਼ਿੰਮੇਵਾਰੀ ਲਊਂਗਾ ਉਸ ਸਾਰੇ ਦੀ, ਉਹ ਦਿੱਤੀਆਂ ਜਾਣਗੀਆਂ ਤੁਹਾਨੂੰ, ਤੁਹਾਡੇ ਬਿਨਾਂ ਮੰਗੇ। ਪਰ ਪਹਿਲਾਂ ਕੀ ਕਰੋ? ਉਸ ਰਾਜ ਔਰ ਉਸ ਧਰਮ ਦੀ ਖੋਜ ਕਰੋ ਤੇ ਸੁਰੱਖਿਅਤ ਹੋ ਜਾਓ। ਇਹ ਜਿਹੜੇ ਸਿਰ ਤੇ ਸਵਾਰ ਆ ਤੁਹਾਨੂੰ ਲੈ ਕੇ ਜਾਣ ਲਈ, ਇਹ ਮੌਤ ਦਾ ਦੂਤ ਦੇ ਸਮਾਨ ਇਹ ਨਜ਼ਰ ਆ ਰਿਹਾ ਆ ਇਸ ਵਿਧਵਾ ਔਰਤ ਨੂੰ। ਜਿਹੜੇ ਲੋਕ ਉਸ ਦੇ ਬੱਚਿਆਂ ਨੂੰ ਗੁਲਾਮ ਬਣਾ ਕੇ ਲਿਜਾਣਾ ਚਾਹੁੰਦੇ ਆ, ਉਹ ਉਹਦੇ ਲਈ ਕਿਸੇ ਮੌਤ ਦੇ ਦੂਤ ਤੋਂ ਘੱਟ ਨਹੀਂ ਆ।
ਜਿਹੜੇ ਉਹਨੂੰ, ਉਹਦੇ ਬੱਚੇ ਨੂੰ ਉਹਦੀ ਅੱਖਾਂ ਦੇ ਸਾਹਮਣੇ ਗੁਲਾਮ ਬਣਾਉਣ ਵਾਸਤੇ ਲੈ ਜਾਣਗੇ। ਔਰ ਸੋਚੋ ਕਿਸ ਤਰ੍ਹਾਂ ਉਸ ਮਾਂ ਨੂੰ ਫਿਰ ਨੀਂਦ ਆ ਜਾਏਗੀ ਤੇ ਕਿਸ ਤਰ੍ਹਾਂ ਉਹ ਰੋਟੀ ਖਾ ਲੇਗੀ, ਜਦੋਂ ਉਹਨੂੰ ਪਤਾ ਚੱਲ ਜਾਏਗਾ ਕਿ ਮੇਰੇ ਬੱਚੇ ਨੂੰ ਗੁਲਾਮੀ ਵਿੱਚ ਚਲੇ ਗਏ ਆ। ਇਸ ਲਈ ਪਰਮੇਸ਼ਰ ਚਾਹੁੰਦਾ ਇੱਕ ਮੌਤ ਦੇ ਦੂਤ ਨੂੰ ਆਪਣੇ ਸਿਰਹਾਣੇ ਖੜ੍ਹਾ ਦੇਖੋ ਜਦੋਂ ਤੱਕ ਤੁਸੀਂ ਪਾਪ ਵਿੱਚ ਹੋ। ਇਸ ਲਈ ਉਸ ਮੌਤ ਦੇ ਦੂਤ ਦਾ ਇੱਕ ਪ੍ਰਬੰਧ ਕਰੋ ਕਿ ਉਹ ਤੁਹਾਡੇ ਜੀਵਨ ਚੋਂ ਹਟ ਜਾਏ, ਉਹ ਨਿਕਲ ਜਾਏ, ਉਹਦਾ ਅਧਿਕਾਰ ਖਤਮ ਹੋ ਜਾਏ। ਔਰ ਉਹ ਇੱਕ ਹੀ ਚੀਜ਼ ਦੇ ਦੁਆਰਾ ਹੋ ਸਕਦਾ ਆ, ਉਹ ਆ ਜਦੋਂ ਅਸੀਂ ਪ੍ਰਭੂ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਨ ਦੇ ਦੁਆਰਾ, ਆਪਣੇ ਪਾਪ ਦਾ ਅੰਗੀਕਾਰ ਕਰਨ ਦੇ ਦੁਆਰਾ ਅਸੀਂ ਪਾਪ ਤੋਂ ਨਿਜਾਤ ਪਾਉਂਦੇ ਹਾਂ, ਅਸੀਂ ਸੁਰੱਖਿਅਤ ਹੋ ਜਾਂਦੇ ਹਾਂ, ਪ੍ਰਭੂ ਯੀਸ਼ੂ ਮਸੀਹ ਦੇ ਲਹੂ ਦੇ ਹੇਠ ਆ ਜਾਂਦੇ ਹਾਂ, ਅਸੀਂ ਧਰਮੀ ਠਹਿਰ ਜਾਂਦੇ ਹਾਂ ਪ੍ਰਭੂ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਨ ਦੇ ਦੁਆਰਾ। ਉਹ ਸਮਾਂ ਹੁੰਦਾ ਜਦੋਂ ਕੋਈ ਮੌਤ ਦਾ ਦੂਤ ਸਾਡੇ ਉੱਤੇ ਆਪਣਾ ਅਧਿਕਾਰ ਨਹੀਂ ਜਮਾ ਸਕਦਾ। ਅਸੀਂ ਉਸ ਧਰਮ ਦੇ ਵਿੱਚ ਆ ਜਾਂਦੇ ਜਿਹੜਾ ਮੌਤ ਤੋਂ ਛੁਡਾ ਲੈਂਦਾ ਹੈ, ਅਸੀਂ ਸੁਰੱਖਿਅਤ ਹੋ ਜਾਂਦੇ ਹਾਂ। ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਮੱਤੀ 7 ਅਧਿਆਇ ਉਸ ਦਾ 7 ਵਚਨ 'ਚ ਅਸੀਂ ਪੜ੍ਹਦੇ ਹਾਂ ਕਿ ਪ੍ਰਭੂ ਨੇ ਕਿਹਾ, "ਮੰਗੋ ਤਾਂ ਤੁਹਾਨੂੰ ਦਿੱਤਾ ਜਾਏਗਾ, ਢੂੰਡੋਗੇ ਤਾਂ ਤੁਸੀਂ ਪਾਓਗੇ, ਖੜਕਾਓਗੇ ਤਾਂ ਤੁਹਾਡੇ ਲਈ ਖੋਲ੍ਹਿਆ ਜਾਏਗਾ।" ਸੋ ਇਸ ਜਗ੍ਹਾ ਤੇ ਪ੍ਰਭੂ ਨੇ ਕੋਈ ਸਾਨੂੰ ਸੰਸਾਰ ਦੀਆਂ ਕੋਈ ਨਾਸਵਾਨ ਜਾਂ ਵਿਅਰਥ ਚੀਜ਼ਾਂ ਮੰਗਣ ਲਈ ਨਹੀਂ ਉਕਸਾਇਆ, ਬਲਕਿ ਪ੍ਰਭੂ ਚਾਹੁੰਦਾ ਕਿ ਤੁਸੀਂ ਖੁਦਾ ਦੀ ਉਸ ਅਦਭੁਤ ਸਾਮਰਥ ਦੀ ਮੰਗ ਕਰੋ, ਉਸ ਛੁਟਕਾਰੇ ਦੀ ਮੰਗ ਕਰੋ, ਉਸ ਨਜਾਤ ਦੀ ਮੰਗ ਕਰੋ, ਉਸ ਪਰਮੇਸ਼ਵਰ ਦੇ ਸਵਰਗ ਦੇ ਭੇਤਾਂ ਲਈ ਤੁਸੀਂ ਖੜਕਾਓ, ਉਸ ਖੁਦਾ ਨੂੰ ਭਾਲੋ, ਤਾਂ ਕਿ ਅਸੀਂ ਉਸ ਖੁਦਾ ਦੇ ਨਾਲ ਇੱਕ ਹੋ ਜਾਈਏ ਜਿਹੜਾ ਪਰਮੇਸ਼ਰ ਸਾਡਾ ਸਿਰਜਣਹਾਰ ਪਰਮੇਸ਼ਰ ਹੈ। ਇਸ ਲਈ ਸੰਸਾਰ ਦੇ ਜੋ ਵਿਸ਼ੇ ਆ, ਇਹਨਾਂ ਦੀ ਮੰਗ ਕਰਨੀ ਜਾਂ ਇਹਨਾਂ ਲਈ ਪ੍ਰਾਰਥਨਾ ਕਰਨਾ ਕੁਝ ਗਲਤ ਨਹੀਂ ਆ, ਪਰ ਪਰਮੇਸ਼ਰ ਚਾਹੁੰਦਾ ਜੋ ਤੁਹਾਡੇ ਲਈ ਸਭ ਤੋਂ ਜ਼ਰੂਰੀ ਆ, ਉਸ ਚੀਜ਼ ਦੀ ਮੰਗ ਖੁਦਾ ਤੋਂ ਕਰੋ। ਔਰ ਇਹ ਜਿਹੜੇ ਸੰਸਾਰ ਦੇ ਪਦਾਰਥ ਆ, ਇਹ ਬਿਨਾਂ ਮੰਗੇ ਹੀ, ਜਿਹੜੀ ਚੀਜ਼ ਖੁਦਾ ਬਿਨਾਂ ਮੰਗੇ ਹੀ ਸਾਨੂੰ ਦੇਣ ਲਈ ਤਿਆਰ ਆ, ਉਹਨਾਂ ਵਾਸਤੇ ਪ੍ਰਭੂ ਚਾਹੁੰਦਾ ਆਪਣਾ ਸਮਾਂ ਤੁਸੀਂ ਬਰਬਾਦ ਨਾ ਕਰੋ, ਉਹਨਾਂ ਵਾਸਤੇ ਤੁਸੀਂ ਇੰਨੀ ਖੇਚਲ ਨਾ ਕਰੋ। ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਯੂਹੰਨਾ ਦੀ ਅੰਜੀਲ 6 ਅਧਿਆਇ ਉਸ ਦਾ 27 ਵਚਨ 'ਚ ਪ੍ਰਭੂ ਨੇ ਕਿਹਾ, "ਨਾਸ ਹੋਣ ਵਾਲੇ ਭੋਜਨ ਲਈ ਮਿਹਨਤ ਨਾ ਕਰੋ।" ਕਿਉਂਕਿ ਉਸ ਵਕਤ ਪ੍ਰਭੂ ਨੇ ਦੇਖਿਆ ਕੁਝ ਭੀੜ ਮੇਰੇ ਕੋਲ ਆ ਰਹੀ ਆ, ਕੁਝ ਲੋਕ ਬੜੀ ਖੇਚਲ ਨਾਲ ਮੇਰੇ ਕੋਲ ਆ ਰਹੇ ਆ, ਪਰ ਇਹ ਲੋਕ ਜਿਹੜੇ ਆ, ਇਹ ਕੋਈ ਵੀ ਆਪਣਾ ਛੁਟਕਾਰੇ ਲਈ ਨਹੀਂ ਆ ਰਹੇ, ਇਹ ਪਾਪ ਤੋਂ ਨਜਾਤ ਪਾਉਣ ਲਈ ਨਹੀਂ ਆ ਰਹੇ, ਬਲਕਿ ਇਹ ਆ ਰਹੇ ਆ ਸਿਰਫ ਉਹਨਾਂ ਰੋਟੀਆਂ ਦੀ ਭਾਲ 'ਚ, ਜਿਹੜੀਆਂ ਰੋਟੀਆਂ ਇਹਨਾਂ ਨੂੰ ਪ੍ਰਭੂ ਨੇ ਪਿਛਲੇ ਸਮੇਂ 'ਚ ਜੋ ਖਵਾਈਆਂ, ਪੰਜ ਰੋਟੀਆਂ ਦੋ ਮੱਛੀਆਂ ਤੋਂ 5000 ਲੋਕਾਂ ਨੂੰ ਖਵਾਇਆ। ਤਾਂ ਪ੍ਰਭੂ ਨੂੰ ਪਤਾ ਇਹ ਵਾਪਸ ਉਹੀ ਰੋਟੀਆਂ ਦੀ ਭਾਲ 'ਚ ਮੇਰੇ ਕੋਲ ਆ ਰਹੇ। ਇਸ ਲਈ ਪ੍ਰਭੂ ਨੇ ਕਿਹਾ, ਇਹ ਚੀਜ਼ਾਂ ਲਈ ਤੁਸੀਂ ਨਾ ਮਿਹਨਤ ਕਰੋ, ਉਸ ਛੁਟਕਾਰੇ ਲਈ ਮਿਹਨਤ ਕਰੋ, ਉਸ ਅਨੰਤ ਜੀਵਨ ਲਈ ਮਿਹਨਤ ਕਰੋ, ਉਹ ਜੀਵਨ ਦੀ ਰੋਟੀ ਖਾਣ ਲਈ ਤੁਸੀਂ ਮਿਹਨਤ ਕਰੋ। ਜਿਸ ਪ੍ਰਕਾਰ ਲੂਕਾ 7 ਅਧਿਆਇ 'ਚ ਇੱਕ ਔਰਤ ਨੇ ਆ ਕੇ ਪ੍ਰਭੂ ਦੇ ਚਰਨਾਂ ਦੇ ਵਿੱਚ ਬੈਠ ਕੇ ਅੱਥਰੂ ਵਹਾਏ, ਔਰ ਉਸ ਵਕਤ ਪ੍ਰਭੂ ਯੀਸ਼ੂ ਮਸੀਹ ਨੇ ਉਹਨੂੰ ਕਿਹਾ, "ਹੇ ਬੇਟੀ, ਸ਼ਾਂਤੀ ਨਾਲ ਚਲੀ ਜਾ, ਕਿਉਂਕਿ ਤੇਰੇ ਪਾਪ ਮਾਫ ਹੋਏ।" ਇਹ ਆ ਉਹ ਅਸਲ ਆਸ਼ੀਸ਼, ਇਹ ਆ ਉਹ ਅਸਲੀ ਬਰਕਤ ਜਿਹੜੀ ਦੇਣ ਲਈ ਖੁਦਾ ਧਰਤੀ ਤੇ ਆਇਆ ਔਰ ਸਲੀਬ ਤੇ ਕੁਰਬਾਨ ਹੋਇਆ, ਤੀਸਰੇ ਦਿਨ ਮੁਰਦਿਆਂ ਚੋਂ ਜੀ ਉੱਠਿਆ। ਤੋ ਇਹ ਸਾਰੇ ਦਾ ਜੋ ਇੱਕ ਉਦੇਸ਼, ਉਹ ਇਹੀ ਆ ਕਿ ਅਸੀਂ ਉਹ ਸ਼ਾਂਤੀ ਪਾ ਲਈਏ ਜਿਹੜੀ ਸ਼ਾਂਤੀ ਸਾਨੂੰ ਪਾਪ ਤੋਂ ਨਜਾਤ ਪਾ ਕੇ ਮਿਲਦੀ ਆ। ਇਸ ਲਈ ਇਹ ਵਿਧਵਾ ਔਰਤ ਜੋ ਆ, ਇਹਨੂੰ ਕੋਈ ਘਰ ਦੇ ਦੇਗਾ ਅੱਛਾ, ਤੋ ਉਹਦੇ ਨਾਲ ਇਹਦਾ ਮਨ ਸ਼ਾਂਤ ਨਹੀਂ ਹੋ ਸਕਦਾ। ਅਗਰ ਕੋਈ ਇਹਨੂੰ ਬਹੁਤ ਮਹਿੰਗੇ ਮਹਿੰਗੇ ਸੂਟ ਦੇ ਦੇਗਾ ਤਾਂ ਉਹਦੇ ਨਾਲ ਇਹਦਾ ਮਨ ਸ਼ਾਂਤ ਨਹੀਂ ਹੋ ਜਾਏਗਾ। ਅਗਰ ਕੋਈ ਇਹਨੂੰ ਬੜੇ ਖੂਬਸੂਰਤ ਪਕਵਾਨ ਜਿਹੜੇ ਦੇ ਦੇਗਾ ਸਵਾਦਿਸ਼ਟ, ਉਹਦੇ ਨਾਲ ਵੀ ਇਹਦਾ ਮਨ ਸ਼ਾਂਤ ਨਹੀਂ ਹੋ ਸਕਦਾ। ਇਹਦਾ ਤਾਂ ਮਨ ਉਦੋਂ ਹੀ ਸ਼ਾਂਤ ਹੋਏਗਾ ਜਦੋਂ ਇਹਨੂੰ ਪਤਾ ਚੱਲੇਗਾ ਕਿ ਮੇਰਾ ਕਰਜ਼ਾ ਮੇਰੇ ਸਿਰ ਤੋਂ ਉਤਰ ਗਿਆ ਹੈ, ਕੀਮਤ ਚੁਕਾ ਦਿੱਤੀ ਗਈ ਆ। ਹੁਣ ਉਹ ਵਿਅਕਤੀ ਮੇਰੇ ਬੱਚਿਆਂ ਨੂੰ ਗੁਲਾਮੀ ਵਿੱਚ ਲੈ ਜਾਣ ਲਈ ਨਹੀਂ ਆਉਣਗੇ ਹੁਣ ਕਦੀ। ਹੁਣ ਉਹਨਾਂ ਤੋਂ ਮੈਨੂੰ ਛੁਟਕਾਰਾ ਮਿਲ ਗਿਆ ਹੈ। ਹੁਣ ਮੇਰੇ ਸਿਰ ਤੋਂ ਗੁਲਾਮੀ ਦੀ ਤਲਵਾਰ ਹਟ ਗਈ ਹੈ। ਉਸ ਤੋਂ ਬਾਅਦ ਜਦੋਂ ਇਹ ਰਾਤ ਨੂੰ ਸੋਏਗੀ ਤਾਂ ਚੈਨ ਦੀ ਨੀਂਦ ਸੋਏਗੀ ਔਰ ਉੱਠੇਗੀ ਤਾਂ ਇੱਕ ਸਕੂਨ ਦਾ ਇੱਕ ਦਿਨ ਇਹਦੇ ਸਾਹਮਣੇ, ਇੱਕ ਸਕੂਨ ਦੀ ਜ਼ਿੰਦਗੀ ਇਹਦੇ ਸਾਹਮਣੇ ਹੋਏਗੀ ਕਿ ਹੁਣ ਮੈਨੂੰ ਕੋਈ ਡਰ ਨਹੀਂ ਹੈ ਕਿ ਉਹ ਇੱਧਰੋਂ ਨਾ ਆ ਜਾਣ, ਉਹ ਉੱਧਰੋਂ ਨਾ ਆ ਜਾਣ, ਮੇਰੇ ਬੱਚਿਆਂ ਨੂੰ ਲੈ ਨਾ ਜਾਣ। ਇਹ ਡਰ ਖਤਮ। ਇਸੇ ਪ੍ਰਕਾਰ ਇੱਕ ਮਸੀਹੀ ਵਿਸ਼ਵਾਸੀ ਦੇ ਜੀਵਨ ਚੋਂ ਹਰ ਪ੍ਰਕਾਰ ਦਾ ਡਰ ਖਤਮ ਹੋ ਜਾਂਦਾ ਆ ਜਦੋਂ ਉਹ ਨਜਾਤ ਪਾ ਲੈਂਦਾ ਹੈ, ਜਦੋਂ ਉਹ ਖੁਦਾ ਦੇ ਨਾਲ ਇੱਕ ਹੋ ਜਾਂਦਾ ਆ। ਸੋ ਇਸ ਲਈ ਪ੍ਰਭੂ ਚਾਹੁੰਦਾ, ਜਿਸ ਤਰ੍ਹਾਂ ਇਸ ਵਿਧਵਾ ਔਰਤ ਨੇ ਉਹ ਉੱਤਮ ਆਸ਼ੀਸ਼ ਪਾਈ ਜਿਹੜੀ ਉਸ ਸਮੇਂ ਇਹਦੇ ਲਈ ਸਭ ਤੋਂ ਜ਼ਰੂਰੀ ਸੀ, ਇਹਨੇ ਛੁਟਕਾਰਾ ਪਾਇਆ। ਇਸੇ ਪ੍ਰਕਾਰ ਅਸੀਂ ਉਸ ਛੁਟਕਾਰੇ ਲਈ ਪੁਕਾਰੀਏ ਖੁਦਾ ਤੋਂ, ਔਰ ਜਦੋਂ ਸਾਨੂੰ ਛੁਟਕਾਰਾ ਮਿਲ ਜਾਂਦਾ ਹੈ, ਉਸ ਤੋਂ ਬਾਅਦ ਅਸੀਂ ਆਪਣਾ ਇੱਕ ਆਤਮਿਕ ਜੀਵਨ ਦੀ ਉਸ ਦ੍ਰਿੜਤਾ ਵਾਸਤੇ ਅਸੀਂ ਪੁਕਾਰੀਏ ਕਿ ਅਸੀਂ ਹੁਣ ਨਵੇਂ ਸਿਰੇ ਤੋਂ ਜੋ ਜਨਮ ਪਾ ਲਿਆ, ਇਹ 'ਚ ਦ੍ਰਿੜ ਹੁੰਦੇ ਜਾਈਏ ਔਰ ਕਦੀ ਦੁਬਾਰਾ ਅਸੀਂ ਗੁਲਾਮੀ ਦੇ ਜੂਲੇ ਹੇਠ ਨਾ ਆ ਸਕੀਏ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।